ਅਮਰੀਕਾ ਦੇ ਬਾਰਡਰ ਤੇ ਦੁਬਾਰਾ ਪੰਜਾਬੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗੋਡਿਆਂ ਭਾਰ ਬਿਠਾ ਦਿੱਤੇ ਗਏ ਨੇ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਹ ਉਹ ਪੰਜਾਬੀ ਨੇ ਜਿਹੜੇ dunky ਲਾ ਕੇ ਅਮਰੀਕਾ ਦੀ ਧਰਤੀ ਪਹੁੰਚਣਾ ਚਾਹੁੰਦੇ ਸੀ, ਪਹੁੰਚੇ, ਉਸ ਧਰਤੀ ਦੇ ਉੱਤੇ ਉਤਰੇ ਵੀ, ਪਰ ਉਸ ਤੋਂ ਬਾਅਦ ਹਿਰਾਸਤ ਵਿੱਚ ਲੈ ਲਏ ਗਏ। ਦਰਅਸਲ ਕੈਲੀਫੋਰਨੀਆ ਦੇ ਜਕੁੰਬਾ ਦਾ ਇਲਾਕਾ ਆ ਜਿੱਥੇ ਇਹ ਲੋਕ, ਇਹ ਇਲੀਗਲ ਮਾਈਗ੍ਰੈਂਟਸ ਜਿਨ੍ਹਾਂ ਨੂੰ ਕਹਿੰਦੇ ਨੇ, ਉਹ ਪਹੁੰਚੇ ਸੀ, dunky ਲਾ ਕੇ ਉੱਥੇ ਪਹੁੰਚੇ ਸੀ ਔਰ ਅਮਰੀਕਾ 'ਚ ਵੜਨਾ ਚਾਹੁੰਦੇ ਸੀ। ਇਸ ਵਾਰ ਟੈਕਸਸ ਵਾਲਾ ਇਲਾਕਾ ਨਹੀਂ ਚੁਣਿਆ ਗਿਆ, ਉਹਦਾ ਇੱਕ ਵੱਖਰਾ ਕਾਰਨ ਹੈ, ਪਰ ਫਿਲਹਾਲ ਕੈਲੀਫੋਰਨੀਆ ਦੇ ਜਕੁੰਬਾ ਇਲਾਕੇ ਦੇ ਵਿੱਚ ਇਹਨਾਂ ਨੇ ਆਪਣੀ ਕਿਸ਼ਤੀ ਉਤਾਰੀ ਉੱਥੇ, ਕਿਉਂਕਿ ਉਹ ਇਲਾਕਾ ਮਹਾਸਾਗਰ ਦੇ ਨਾਲ ਲੱਗਦਾ ਆ। ਉਸ ਇਲਾਕੇ ਦੇ ਵਿੱਚ ਸਾਈਡ ਦੇ ਉੱਤੇ ਕਿਸ਼ਤੀ ਲਾ ਕੇ, ਉਹ ਕਿਸ਼ਤੀ ਜਿਹਦਾ ਕੋਈ ਵਾਲੀ ਵਾਰਸ ਨਹੀਂ, ਜਿਹੜੀ ਕਿਸ਼ਤੀ ਕਿਸੇ ਦੇ ਨਾਂ ਤੇ ਨਹੀਂ, ਕਿਸੇ ਦੀ ਮਲਕੀਤ ਨਹੀਂ, ਉਸ ਕਿਸ਼ਤੀ ਦੇ ਵਿੱਚ ਪਹਿਲਾਂ ਉੱਥੇ ਤੱਕ ਪਹੁੰਚੇ। ਉੱਥੇ ਤੱਕ ਪਹੁੰਚਣ ਤੋਂ ਬਾਅਦ ਉੱਥੇ ਹੀ ਜਕੁੰਬਾ ਇਲਾਕੇ ਦੇ ਵਿੱਚ ਇਹ ਮਾਈਗ੍ਰੈਂਟਸ ਉਤਰੇ, ਜਿਨ੍ਹਾਂ ਦੀ ਤਾਦਾਦ ਸੈਂਕੜੇ ਦੱਸੀ ਜਾ ਰਹੀ ਹੈ ਔਰ ਇਹਦੇ ਵਿੱਚ ਪੰਜਾਬੀ ਵੀ ਸ਼ਾਮਿਲ ਨੇ, ਇਹਦੇ ਵਿੱਚ ਹੋਰ ਗੈਰ ਮੁਲਕੀ ਵੀ ਸ਼ਾਮਿਲ ਨੇ। ਔਰ ਇਹ ਸਾਰੇ ਲੋਕ, ਇਹ ਸਾਰੇ ਮਾਈਗ੍ਰੈਂਟਸ ਉੱਥੇ ਇਕੱਠੇ ਹੁੰਦੇ ਨੇ ਤੇ ਨਾਲ ਦੀ ਨਾਲ ਹੀ ਪੁਲਿਸ ਜਿਹੜੀ ਹੈ, ਕੈਲੀਫੋਰਨੀਆ ਪੁਲਿਸ, ਇਹਨਾਂ ਨੂੰ ਫੜ ਲੈਂਦੀ ਹੈ। ਖੈਰ, ਇੱਕ ਸੀਕੁਐਂਸ ਬਣਿਆ ਹੋਇਆ ਕਿਸ ਤਰ੍ਹਾਂ ਜਕੁੰਬਾ ਪਹੁੰਚਣਾ ਆ, ਕਿਸ ਤਰ੍ਹਾਂ ਉਸ ਤੋਂ ਬਾਅਦ ਇਹਨਾਂ ਨੂੰ ਅੱਗੇ ਲਿਜਾਇਆ ਜਾਵੇਗਾ, ਹਰ ਇੱਕ ਚੀਜ਼ ਇੱਕ ਪ੍ਰੋਸੈਸ ਦੇ ਥਰੂ ਚੱਲਦੀ ਪਈ ਹੈ। ਟੈਕਸਸ ਇਸ ਵਾਸਤੇ ਨਹੀਂ ਗਏ ਕਿਉਂਕਿ ਟੈਕਸਸ ਦੇ ਵਿੱਚ ਹੁਣ ਰੂਲਸ ਬਦਲ ਦਿੱਤੇ ਗਏ ਨੇ। ਟੈਕਸਸ ਦੇ ਵਿੱਚ ਜਿਹੜੇ ਰੂਲਸ ਲਾਗੂ ਕੀਤੇ ਗਏ ਨੇ, ਉਹ ਇਸ ਆਧਾਰ ਦੇ ਹੋਏ ਨੇ ਕਿ ਜੇ ਕੋਈ ਇਲੀਗਲ ਮਾਈਗ੍ਰੈਂਟ ਪਨਾਮਾ ਦੇ ਜੰਗਲਾਂ ਦੇ ਥਰੂ ਅੰਦਰ, ਸੈਂਟਰਲ ਅਮਰੀਕਾ ਦੇ ਥਰੂ ਅੱਗੇ ਵੜਦਾ ਆ ਅਮਰੀਕਾ ਦੇ ਵਿੱਚ, ਤਾਂ ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਡਿਪੋਰਟ ਕੀਤਾ ਜਾਵੇਗਾ ਜਾਂ ਉਸ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇਗਾ, ਇਹ ਡਿਊਰਿੰਗ ਪ੍ਰੋਸੀਕਿਊਸ਼ਨ ਜਿਹੜਾ ਐਲਾਨ ਕੀਤਾ ਜਾਵੇਗਾ। ਹੁਣ ਗ੍ਰਿਫਤਾਰ ਕਰਨ ਤੋਂ ਬਾਅਦ ਕੀ ਉਸ ਨੂੰ ਜੇਲ੍ਹ ਦੇ ਵਿੱਚ ਸੱਟਿਆ ਜਾਵੇਗਾ ਜਾਂ ਫਿਰ ਡਿਪੋਰਟ ਕੀਤਾ ਜਾਵੇਗਾ, ਇਹ ਫੜੇ ਜਾਣ ਤੋਂ ਬਾਅਦ ਕਾਰਵਾਈ ਦੌਰਾਨ ਪਤਾ ਲੱਗ ਸਕਦਾ ਆ ਕਿ ਪੁਲਿਸ ਉਸ ਦੇ ਨਾਲ ਕੀ ਕਰੇਗੀ। ਪਰ ਫਿਲਹਾਲ ਟੈਕਸਸ ਦੇ ਕਾਨੂੰਨ ਜਿਹੜੇ ਬਦਲੇ ਗਏ ਨੇ ਤੇ ਇਸ ਵਾਸਤੇ dunky ਦਾ ਰੂਟ ਚੇਂਜ ਕਰਕੇ ਤੇ ਕੈਲੀਫੋਰਨੀਆ ਜਕੁੰਬਾ ਏਰੀਆ ਜਿਹੜਾ ਕੈਲੀਫੋਰਨੀਆ ਦਾ, ਉਹ ਨਿਰਧਾਰਤ ਕਰ ਲਿਆ ਜਾਂਦਾ, ਜਿੱਥੇ ਇਹ dunky ਲਾ ਕੇ ਲੋਕ ਉੱਥੇ ਪਹੁੰਚਦੇ ਨੇ। ਉੱਥੇ ਪਹੁੰਚਦੇ ਨੇ ਤਾਂ ਉੱਥੇ ਜਕੁੰਬਾ ਇਲਾਕੇ ਦੇ ਵਿੱਚ ਆਪੋ ਆਪਣੀ ਸਵਾਰੀ ਦਾ ਇੰਤਜ਼ਾਰ ਕਰ ਰਹੇ ਹੁੰਦੇ ਨੇ, ਤਾਂ ਉਸੇ ਵੇਲੇ ਪੁਲਿਸ ਆ ਜਾਂਦੀ ਹੈ। ਸਵਾਰੀ ਦਾ ਇੰਤਜ਼ਾਰ ਤਾਂ ਕਰਕੇ ਕਿਉਂਕਿ ਇੱਕ ਪ੍ਰੋਸੈਸ ਹੈ, ਉਸ ਪ੍ਰੋਸੈਸ ਦੇ ਥਰੂ ਜਦੋਂ ਆਪਣੀ ਕਿਸ਼ਤੀ ਛੱਡ ਕੇ ਤੇ ਪੱਧਰੇ ਮੈਦਾਨ ਦੇ ਉੱਤੇ ਆਉਂਦੇ ਨੇ, ਸੜਕਾਂ ਤੇ ਆਉਂਦੇ ਨੇ, ਤੇ ਉੱਥੇ ਇਹਨਾਂ ਦੀਆਂ ਗੱਡੀਆਂ ਜਿਹੜੀਆਂ ਅੱਗੇ ਇਹਨਾਂ ਇਲੀਗਲ ਮਾਈਗ੍ਰੈਂਟਸ ਨੂੰ ਇਹਨਾਂ ਦੇ ਟਿਕਾਣਿਆਂ ਤੇ ਪਹੁੰਚਾਉਣਗੀਆਂ, ਉਹ ਵੇਟ ਕਰ ਰਹੀਆਂ ਹੁੰਦੀਆਂ ਨੇ। ਹਾਲਾਂਕਿ ਤਸਵੀਰਾਂ ਦੇ ਵਿੱਚ ਇਹ ਭੱਜਦੇ ਨਜ਼ਰ ਵੀ ਆ ਰਹੇ ਨੇ ਕਿ ਕਿਸ ਤਰ੍ਹਾਂ ਆਪਣੀ ਗੱਡੀਆਂ ਦੇ ਵੱਲ ਭੱਜਦੇ ਪਏ ਨੇ ਆਪਣੀਆਂ ਗੱਡੀਆਂ ਨੂੰ ਫੜਨ ਵਾਸਤੇ, ਪਰ ਫੌਰੀ ਤੌਰ ਤੇ ਪੁਲਿਸ ਆ ਜਾਂਦੀ ਹੈ ਤੇ ਇਹਨਾਂ ਨੂੰ ਫੜ ਲਿਆ ਜਾਂਦਾ ਹੈ। ਖੈਰ, ਜਿਹੜੇ ਲੋਕ ਉੱਥੇ ਬਿਠਾਏ ਹੋਏ ਨੇ ਹਿਰਾਸਤ ਵਿੱਚ ਲੈ ਕੇ, ਉਹਨਾਂ ਦੇ ਵਿੱਚੋਂ ਸਭ ਤੋਂ ਅਗਲੀ ਜਿਹੜੀ ਫਹਿਰਿਸਤ ਹੈਗੀ ਹੈ, ਸਭ ਤੋਂ ਅਗਲੀ ਲਾਈਨ ਹੈ, ਉਸ ਦੇ ਵਿੱਚ ਸਿਰਫ ਪੰਜਾਬੀ ਨਜ਼ਰ ਆ ਰਹੇ ਨੇ।
ਇੰਡੀਅਨਸ ਨਜ਼ਰ ਆ ਰਹੇ ਨੇ। ਪੰਜਾਬੀਆਂ ਦੇ ਵਿੱਚ ਜ਼ਿਆਦਾ ਉਤੇਜਨਾ ਜਿਹੜੀ ਉਤਾਵਲੇ ਹੁੰਦੇ ਨੇ ਜ਼ਿਆਦਾ ਉਹ ਅਮਰੀਕਾ ਦੀ ਧਰਤੀ ਜਾਣ ਵਾਸਤੇ, ਭਾਵੇਂ ਉਹ ਪਨਾਮਾ ਦੇ ਜੰਗਲ ਕ੍ਰਾਸ ਕਰਨੇ ਹੋਣ, ਭਾਵੇਂ ਹੁਣ ਕੈਲੀਫੋਰਨੀਆ ਦੇ ਜਾਣ ਵਾਸਤੇ ਪੂਰਾ ਮਹਾਸਾਗਰ ਕ੍ਰਾਸ ਕਰਨਾ ਹੋਵੇ, ਉਹ ਆਪਣੀ ਜਾਨ ਦਾਅ ਤੇ ਲਾ ਕੇ ਪਹੁੰਚਣ ਨੂੰ ਤਿਆਰ ਨੇ। ਖੈਰ, 30 ਤੋਂ 40 ਲੱਖ ਰੁਪਈਆ ਲਗਾ ਕੇ ਜੇ dunky ਲਾ ਕੇ ਆਪਣੀ ਜਾਨ ਤਲੀ ਤੇ ਟੰਗ ਕੇ ਹੀ ਅਮਰੀਕਾ ਜਾਣਾ, ਇਸ ਤੋਂ ਚੰਗਾ ਇਹ 30 ਤੋਂ 40 ਲੱਖ ਰੁਪਈਆ ਆਪਣੇ ਇੱਥੇ ਪੰਜਾਬ ਦੇ ਅੰਦਰ, ਆਪਣੇ ਭਾਰਤ ਦੇ ਅੰਦਰ, ਆਪਣੇ ਦੇਸ਼ ਦੇ ਅੰਦਰ ਇਨਵੈਸਟ ਕੀਤਾ ਜਾਵੇ ਔਰ ਇਸ ਪੈਸੇ ਦੇ ਨਾਲ ਆਪਣਾ ਕਾਰੋਬਾਰ ਖੋਲ੍ਹਿਆ ਜਾਵੇ, ਕਿਉਂਕਿ ਵਿਦੇਸ਼ ਜਾ ਕੇ ਵੀ ਬੜੇ ਲੰਮੇ ਸਮੇਂ ਦੀ ਉਡੀਕ ਕਰਨੀ ਪੈਂਦੀ ਹੈ ਜਦ ਤੱਕ PR ਹੋਵੇ ਬੰਦਾ, ਜਦ ਤੱਕ ਗ੍ਰੀਨ ਕਾਰਡ ਹੋਵੇ, ਉਸ ਤੋਂ ਬਾਅਦ ਜਾ ਕੇ ਕਿਤੇ ਜ਼ਿੰਦਗੀ ਸੁਖਾਲੀ ਹੋਣ ਲੱਗਦੀ ਹੈ ਤੇ ਇਸ ਮੁਕਾਮ ਤੱਕ ਆਉਣ ਤੱਕ ਬੰਦੇ ਦੀ ਜ਼ਿੰਦਗੀ ਅੱਧੀ ਤੋਂ ਜ਼ਿਆਦਾ ਉੱਦਾਂ ਹੀ ਲੰਘ ਜਾਂਦੀ ਹੈ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਦੁਬਾਰਾ ਹਿਰਾਸਤ ਵਿੱਚ ਲਏ ਗਏ ਨੇ ਕੁਝ ਲੋਕ, ਉਹਨਾਂ ਦੀ ਗਿਣਤੀ ਸੈਂਕੜੇ ਦੱਸੀ ਜਾ ਰਹੀ ਹੈ ਤੇ ਉਹਨਾਂ ਲੋਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਾਤਰਾ ਜਿਹੜੀ ਆ ਉਹ ਪੰਜਾਬੀਆਂ ਦੀ ਦੱਸੀ ਜਾ ਰਹੀ ਹੈ। ਪੰਜਾਬੀ ਨੌਜਵਾਨ ਜਿਹੜੇ ਅਮਰੀਕਾ ਪਹੁੰਚੇ ਤਾਂ ਸਹੀ, ਪਰ dunky ਲਾ ਕੇ, ਔਰ ਉਹਨਾਂ ਨੂੰ ਉੱਥੇ ਹੀ ਫੜ ਲਿਆ ਗਿਆ। ਟੈਕਸਸ ਦੀ ਥਾਂ ਦੇ ਉੱਤੇ ਕੈਲੀਫੋਰਨੀਆ ਦਾ ਜਕੁੰਬਾ ਇਲਾਕਾ, ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਆ ਰਹੀਆਂ ਨੇ ਕਿਸ ਤਰ੍ਹਾਂ ਕਿਹਨਾਂ ਹਾਲਾਤਾਂ ਦੇ ਵਿੱਚ ਉੱਥੇ ਪਹੁੰਚੇ ਸੀ। ਇੱਕ ਕਿਸ਼ਤੀ ਦੇ ਸਹਾਰੇ ਪਹਿਲਾਂ ਜਕੁੰਬਾ ਪਹੁੰਚੇ, ਕਿਸ਼ਤੀ ਸਾਈਡ ਦੇ ਉੱਤੇ ਲਾ ਦਿੱਤੀ ਗਈ, ਕਿਸ਼ਤੀ ਤੋਂ ਉਤਰ ਕੇ ਜਦੋਂ ਪੱਧਰੇ ਮੈਦਾਨ ਦੇ ਵਿੱਚ ਪਹੁੰਚੇ, ਜਦੋਂ ਸੜਕਾਂ ਤੇ ਪਹੁੰਚੇ ਤੇ ਉੱਥੇ ਜਾ ਕੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗੱਡੀ ਵਿੱਚ ਬਹਿਣ ਦਾ ਮੌਕਾ ਹੀ ਨਹੀਂ ਦਿੱਤਾ। dunky ਲਾ ਕੇ ਜਿਹੜੇ ਉੱਥੇ ਪਹੁੰਚੇ ਸੀ, ਪੁਲਿਸ ਨੇ ਉੱਥੇ ਹੀ ਬਹਾ ਲਏ, ਉਹ ਸਾਰੇ ਜਾਣੇ ਗੋਡੇ ਭਾਰ ਬਿਠਾ ਲਏ ਤੇ ਔਰ ਸਭ ਤੋਂ ਅਗਲੀ ਲਾਈਨ ਜਿਹੜੀ ਆ ਉਹ ਪੰਜਾਬੀਆਂ ਦੀ ਨਜ਼ਰ ਆ ਰਹੀ ਹੈ। ਆਪਣੇ ਆਪ ਦੇ ਵਿੱਚ ਹੈਰਾਨੀਜਨਕ ਗੱਲ ਹੈ। ਇੱਕ ਪਾਸੇ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਕਿ ਜਦੋਂ ਕਿਤੇ ਵਿਦੇਸ਼ ਜਾਣਾ ਹੋਵੇ, ਪੜ੍ਹਨ ਵਾਸਤੇ ਜਾਣਾ ਹੋਵੇ, ਨੌਕਰੀ ਵਾਸਤੇ ਜਾਣਾ ਹੋਵੇ, ਸਰਕਾਰ ਦੇ ਵੱਲੋਂ, ਸੈਂਟਰ ਸਰਕਾਰ ਦੇ ਵੱਲੋਂ ਵੀ ਇੱਕ ਲਿਸਟ ਤਿਆਰ ਕੀਤੀ ਜਾਂਦੀ ਹੈ, ਜਿਸ ਲਿਸਟ ਦੇ ਵਿੱਚ ਸਾਫ਼ ਤੌਰ ਦੇ ਉੱਤੇ ਉਹਨਾਂ ਸਾਰੇ ਏਜੰਟਸ ਦਾ ਨਾਮ ਲਿਖਿਆ ਹੁੰਦਾ ਹੈ ਜਿਹੜੇ ਟਰਸਟਵਰਦੀ ਨੇ, ਜਿਹੜੇ ਰਜਿਸਟਰਡ ਨੇ। ਉਹਨਾਂ ਏਜੰਟਸ ਦੇ ਨਾਲ ਗੱਲਬਾਤ ਕਰਕੇ, ਉਹਨਾਂ ਨਾਲ ਰਾਬਤਾ ਕਰਕੇ ਹੀ ਅਗਲੀ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਉਣੀ ਚਾਹੀਦੀ ਹੈ। ਹਰ ਵਾਰ ਦੱਸਿਆ ਜਾਂਦਾ, ਪਰ ਤਾਂ ਵੀ ਸੁਖਾਲੇ ਤਰੀਕੇ ਦੇ ਨਾਲ, ਸਹੀ ਤਰੀਕੇ ਨਾਲ, ਕਿਉਂਕਿ ਕਿਸੇ ਦੇ ਆਇਲਸ ਦੇ ਓਨੇ ਬੈਂਡ ਨਹੀਂ ਆਉਂਦੇ, ਕਿਸੇ ਦੀ ਕੋਈ ਕੰਪਲਿਕੇਸ਼ਨ ਹੁੰਦੀ ਹੈ ਜਿਸ ਦੇ ਚੱਲਦਿਆਂ ਹੋਇਆਂ ਵਿਦੇਸ਼ ਜਾਣਾ ਔਖਾ ਹੋ ਜਾਂਦਾ ਤੇ ਉਹਨੂੰ ਸੌਖਾ ਕਰਨ ਵਾਸਤੇ ਇੱਕ ਵਿਚਲਾ ਰਾਹ ਕੱਢਿਆ ਜਾਂਦਾ, dunky ਲਾਉਣ ਦਾ ਰਾਹ। ਤੇ ਉਸੇ dunky ਲਾਉਣ ਦੇ ਰਾਹ ਦੇ ਵਿੱਚ ਕਈ ਵਾਰ ਬਹੁਤ ਸਾਰਿਆਂ ਦੀਆਂ ਜਾਨਾਂ ਚਲ ਜਾਂਦੀਆਂ ਨੇ। ਹਾਲ ਹੀ ਦੇ ਵਿੱਚ ਇੰਨੇ ਸਾਰੇ ਮਾਮਲੇ ਆ ਚੁੱਕੇ ਨੇ, ਲੰਘੇ ਸਮੇਂ ਦੇ ਵਿੱਚ ਆਉਂਦੇ ਰਹੇ ਨੇ, ਜਿਨ੍ਹਾਂ ਦੇ ਵਿੱਚ dunky ਲਾ ਕੇ ਅਮਰੀਕਾ ਜਾਣ ਵਾਲਿਆਂ ਦੀਆਂ ਜਾਨਾਂ ਗਈਆਂ ਨੇ, ਭਾਵੇਂ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਪਈਆਂ ਰਹਿ ਗਈਆਂ ਜਾਂ ਫਿਰ ਹੋਰ ਕਿਤੇ। ਪਰ ਇਹੋ ਜਿਹੇ ਮਾਮਲੇ ਲਗਾਤਾਰ ਸਾਹਮਣੇ ਆਏ ਨੇ ਔਰ ਤਾਂ ਵੀ ਲੋਕ ਜ਼ਿਆਦਾ ਪੈਸੇ ਖਰਚ ਕੇ dunky ਲਵਾ ਕੇ ਵਿਦੇਸ਼ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ। ਇਹਨਾਂ ਮਾਮਲਿਆਂ ਨੂੰ ਲੈ ਕੇ ਭਾਵੇਂ ਟੈਕਸਸ ਨੇ ਕਾਨੂੰਨ ਜ਼ਰੂਰ ਬਦਲੇ ਨੇ, ਪਰ ਫਿਲਹਾਲ ਲੋਕਾਂ ਨੇ ਹੁਣ ਬਦਲਵਾਂ ਤਰੀਕਾ ਅਖਤਿਆਰ ਕਰ ਲਿਆ। ਹੁਣ ਕੈਲੀਫੋਰਨੀਆ ਦਾ ਜਕੁੰਬਾ ਇਲਾਕਾ ਇਲੀਗਲ ਮਾਈਗ੍ਰੈਂਟਸ ਦੀ ਪਨਾਹਗਾਹ ਬਣਦੀ ਜਾ ਰਹੀ ਹੈ। ਇਹਨਾਂ ਮਸਲਿਆਂ ਨੂੰ ਲੈ ਕੇ ਅਮਰੀਕਾ ਕੀ ਕਰਦਾ ਉਹ ਬਾਅਦ ਦੀ ਗੱਲ ਆ, ਪਰ ਫਿਲਹਾਲ ਸਾਡੇ ਪੰਜਾਬ ਦੇ, ਖਾਸ ਕਰਕੇ ਪੰਜਾਬ, ਕਿਉਂਕਿ ਬਹੁਤੇ ਲੋਕ ਪੰਜਾਬੀ ਹੁੰਦੇ ਨੇ, ਬਹੁਤੇ ਲੋਕਾਂ ਦੀ ਚਰਚਾ ਜਿਹੜੀ ਕੀਤੀ ਜਾਂਦੀ ਹੈ ਉਹ ਪੰਜਾਬੀਆਂ ਦੀ ਕੀਤੀ ਜਾਂਦੀ ਹੈ ਜਿਹੜੇ ਵਿਦੇਸ਼ ਜਾਂਦੇ ਨੇ dunky ਲਾ ਕੇ। ਹਾਲ ਹੀ ਦੇ ਵਿੱਚ ਵੀ ਜਿਹੜੀਆਂ ਫੋਟੋਆਂ ਆ ਰਹੀਆਂ ਨੇ ਉਹਨਾਂ ਵਿੱਚ ਵੀ ਬਾਰ-ਬਾਰ ਇਹੀ ਕਿਹਾ ਜਾ ਰਿਹਾ ਕਿ ਪੰਜਾਬੀ ਮੂਲ ਦੇ ਨੌਜਵਾਨ ਜਿਹੜੇ ਨੇ ਉਹ ਅਮਰੀਕਾ ਦੀ ਧਰਤੀ ਤੇ ਜਾਣ ਵਾਸਤੇ ਡੌਂਕੀ ਲਾ ਕੇ ਜਾਂਦੇ ਨੇ ਤੇ ਰਸਤੇ ਦੇ ਵਿੱਚ ਫੜੇ ਜਾਂਦੇ ਨੇ। ਖੈਰ, ਪੰਜਾਬੀਆਂ ਦੇ ਵਾਸਤੇ ਖਾਸ ਗੱਲ ਹੈ ਕਿਉਂਕਿ ਜੇ ਵਿਦੇਸ਼ ਜਾਣਾ ਚਾਹੁੰਦੇ ਨੇ ਤਾਂ ਜ਼ਰੂਰ ਕਿਸੇ ਰਜਿਸਟਰਡ ਏਜੰਟ ਦੇ ਥਰੂ ਜਾਣ ਔਰ ਆਪਣੀ ਮਿਹਨਤ ਸਦਕੇ, ਆਪਣੀ ਪੜ੍ਹਾਈ ਲਿਖਾਈ ਦੇ ਸਦਕੇ ਜਾਣ ਔਰ ਨਾ ਕਿ ਇਸ ਤਰ੍ਹਾਂ ਦੇ ਵਿਚਲੇ ਰਾਹ ਅਖਤਿਆਰ ਕੀਤੇ ਜਾਣ ਜਿਹਦੇ ਵਿੱਚ ਜਾਨ ਦਾ ਵੀ ਜੋਖਮ ਹੋਵੇ ਔਰ ਪੈਸਾ ਵੀ ਜ਼ਿਆਦਾ ਲੱਗੇ। ਉਹੀ ਪੈਸਾ ਜੇ ਬਾਹਰ ਨਹੀਂ ਜਾਇਆ ਜਾ ਰਿਹਾ ਤਾਂ ਉਹੀ ਪੈਸਾ ਆਪਣੇ ਰੁਜ਼ਗਾਰ ਦੇ ਉੱਤੇ ਲਾਇਆ ਜਾਵੇ, ਉਹ ਰੁਜ਼ਗਾਰ ਜੋ ਆਪਣੇ ਦੇਸ਼, ਆਪਣੇ ਪਿੰਡ, ਆਪਣੇ ਘਰ ਵਿੱਚ ਰਹਿ ਕੇ, ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਨੌਜਵਾਨ ਕਰ ਸਕਣ। ਪਰ ਇਹਨਾਂ ਠੱਗ ਏਜੰਟਸ ਤੋਂ ਬਚਣ ਦੇ ਲਈ ਪੰਜਾਬੀ ਨੌਜਵਾਨਾਂ ਨੂੰ, ਭਾਰਤ ਦੇ ਨੌਜਵਾਨਾਂ ਨੂੰ ਜ਼ਰੂਰਤ ਹੈ। ਆਉਂਦੇ ਸਮੇਂ ਦੇ ਵਿੱਚ ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.